ਗੱਲ ਮੈਂ ਵਿਸ਼ੇਸ਼ ਤੌਰ ਤੇ ਢੀਂਸਾ ਸਾਹਿਬ ਲਈ ਕਹਿਣਾ ਚਾਹੁੰਦਾ ਜੇਗ ਤੇ ਬਾਦਲ ਸਾਹਿਬ ਨੇ ਵੀ ਸਿੱਖ ਪਰੰਪਰਾਵਾਂ ਉਹ ਮਰਿਆਦਾ ਤੋਂ ਕੋਈ ਫੈਸਲਾ ਇੱਧਰ ਉੱਧਰ ਕੀਤਾ ਤਾਂ ਸਰਦਾਰ ਸੁਖਦੇਵ ਸਿੰਘ ਢੀਂਸਾ ਨੇ ਹਮੇਸ਼ਾ ਸੰਧਾਨਤਕ ਤੌਰ ਤੇ ਪਹਿਰਾ ਦਿੱਤਾ ਉਹਨਾਂ ਦੇ ਨਾਲ ਵੀ ਉਹਨਾਂ ਦੇ ਮਤਭੇਦ ਕਈ ਵਾਰ ਹੁੰਦੇ ਕਈ ਫੈਸਲਿਆਂ ਦੇ ਵਿੱਚ ਢੀਂਸਾ ਸਾਹਿਬ ਦੇ ਬੜੇ ਡਿਫਰੈਂਟ ਜਿਹੜੇ ਵਿਚਾਰ ਹੁੰਦੇ ਸੀਗੇ ਹਮੇਸ਼ਾ ਉਹਨਾਂ ਨੇ ਆਪਣੇ ਵਿਚਾਰਾਂ ਨੂੰ ਵਿਚਾਰਾਂ ਉੱਤੇ ਕਦੇ ਵੀ ਉਹਨਾਂ ਨੇ ਚਾਪ ਲੂਸੀ ਕਦੇ ਉਹਨਾਂ ਨੇ ਪੰਜਾਬ ਮਤਲਬ ਪ੍ਰਾਤਰੀ ਸੇਵ ਉਹਨੂੰ ਕਦੇ ਆਉਣ ਨਹੀਂ ਸੀ ਦਿੱਤਾ ਭਾਵੇਂ ਜਿੰਨੀ ਮਰਜ਼ੀ ਮਿੱਤਰਤਾ ਹੈ ਪਰ ਜਿਹੜੀ ਗੱਲ ਸੰਧਾਨਤਿਕ ਹੈ ਮਰਿਆਦਾ ਚ ਹੈ ਉਹ ਤੇ ਉਹਨਾਂ ਨੇ ਹਮੇਸ਼ਾ ਪਹਿਰਾ ਦਿੱਤਾ ਠੀਕ ਹੈ ਜੀ ਬਾਬ ਜੀ ਦੇਖੋ ਸਰਦਾਰ ਸੁਖਦੇਵ ਸਿੰਘ ਢੀਂਸਾ ਜਿਹੜੇ ਥੀ ਉਹ ਸਿੱਖ ਰਾਣੀਤੀ ਦੇ ਭੀਸ਼ਮ ਪਤਾਮਾ ਸੀਗੇ ਪੰਥ ਪ੍ਰਸਤੀ ਉਹਨਾਂ ਦੀ ਜ਼ਿੰਦਗੀ ਵਿੱਚ ਕੁੱਟ-ਕੁੱਟ ਕੇ ਪਰੀ ਹੋਈ ਸੀ ਉਹਨਾਂ ਦਾ ਜਿਹੜਾ ਪਰਿਵਾਰਕ ਪਿਛੋਤਰ ਸੀ ਉਹਨਾਂ ਦੇ ਬਜ਼ੁਰਗ ਸਰਦਾਰ ਰਤਨ ਸਿੰਘ ਜਿਹੜੇ ਕਿ ਅਕਾਲੀ ਸੀ ਔਰ ਢੀਂਡਸਾ ਸਾਹਿਬ ਨੇ 1972 ਵਿੱਚ ਆਪਣਾ ਰਾਜਸੀ ਜੀਵਨ ਜਿਹੜਾ ਸੀਗਾ ਸੂਬਾ ਪੱਧਰ ਦੀ ਰਾਜਨੀਤੀ ਤੋਂ ਸ਼ੁਰੂ ਕੀਤਾ ਉਸ ਸਮੇਂ ਭਾਵੇਂ ਗਿਆਨੀ ਜੈਲ ਸਿੰਘ ਦੀ ਸਰਕਾਰ ਸੀ ਪਰ ਉਸ ਸਮੇਂ ਦੇ ਰਾਜ ਭਾਗ ਨੂੰ ਠੁਕਰਾ ਕੇ ਉਹਨਾਂ ਨੇ ਆਪਣੀ ਜਿਹੜੀ ਅਕਾਲੀ ਸੋਚ ਦੀ ਉਹਨੂੰ ਪਰਨਾਇਆ ਅਤੇ ਸ਼ੋਮਨੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਡਿਪਟੀ ਲੀਡਰ ਵੀ ਰਹੇ ਵਿਧਾਨ ਸਭਾ ਦੇ ਵਿੱਚ ਮੈਂ ਸਮਝਦਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਸਾਡੇ ਲਈ ਇੱਕ ਚਾਨਣ ਮੋਨਾਰਾ ਹੈ ਕਿ ਉਹਨਾਂ ਨੇ ਹਰ ਪੜਾ ਦੇ ਉੱਤੇ ਸੰਦਾਨਦ ਕਰਾਨੀ ਤੀ ਕੀਤੀ ਕਦੇ ਵੀ ਉਹਨਾਂ ਨੇ ਆਪਣੇ ਅਸੂਲਾਂ ਦੇ ਨਾਲ ਸਮਝੌਤਾ ਨਹੀਂ ਕੀਤਾ ਔਰ ਉਹ ਪੰਥ ਪ੍ਰਸਤੀ ਨੂੰ ਪ੍ਰਣਾਏ ਹੋਏ ਸੀਗੇ ਹਰ ਗੱਲ ਜਿਹੜੀ ਹੈ ਉਹਨਾਂ ਨੇ ਬੇਬਾਕ ਹੋ ਕੇ ਆਪਣੀ ਜ਼ਿੰਦਗੀ 'ਚ ਆਪਣੇ ਸਰਕਲ ਦੇ ਵਿੱਚ ਦੋਸਤਾਂ ਮਿੱਤਰਾਂ ਨਾਲ ਰੱਖੀ ਜਿਹੜੇ ਜ਼ਿੰਦਗੀ ਦੇ ਮੁੱਢਲੇ ਪੜਾ ਦੇ ਵਿੱਚ ਦੋਸਤ ਸੀਗੇ ਉਹ ਜ਼ਿੰਦਗੀ ਦੇ ਆਖਰੀ ਤੱਕ ਉਹਨਾਂ ਦੇ ਮਿੱਤਰ ਰਹੇ ਨੇ ਉਹਨਾਂ ਦੀ ਦੋਸਤੀ ਇੰਨੀ ਪਰਪੱਕ ਸੀ ਕਿ ਪਾਮੇ ਉਹ ਪਿੰਡ ਦੀ ਸਰਪੰਚੀ ਤੋਂ ਉਹਨਾਂ ਨੇ ਆਪਣਾ ਜਨਤਕ ਜੀਵਨ ਸ਼ੁਰੂ ਕੀਤਾ ਔਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਉਹਨਾਂ ਦਾ ਇੱਕ ਵਿਸ਼ੇਸ਼ ਸਥਾਨ ਸੀ ਤੁਸੀਂ ਦੇਖੋ ਕਿ ਐਨੇ ਦੇਸ਼ ਦੇ ਪਾਰਲੀਮੈਂਟ ਮੈਂਬਰ ਨੇ ਉਹਨਾਂ ਨੂੰ ਦੇਸ਼ ਦੇ ਰਾਸ਼ਟਰਪਤੀ ਨੇ ਪਦਮ ਵਿਭੂਸ਼ਣ ਦਾ ਜਿਹੜਾ ਐਵਾਰਡ ਸੀਗਾ ਉਹ ਦਿੱਤਾ ਮੈਂ ਸਮਝਦਾ ਕਿ ਵਿਸ਼ਵ ਭਰ ਦੇ ਵਿੱਚ ਬੈਠੇ ਜਿਹੜੇ ਸਿੱਖ ਨੇ ਉਹ ਉਹਨਾਂ ਦੇ ਮਾਣ ਕਰਦੇ ਸੀਗੇ 84 ਦੇ ਜਿਹੜਾ ਕਤਲੇਆਮ ਹੋਇਆ ਉਦੇ ਵਿੱਚ ਉਹਨਾਂ ਨੇ ਜੋ ਪਾਰਲੀਮੈਂਟ ਦੇ ਵਿੱਚ ਜੋ ਕੁਝ ਬੋਲਿਆ ਅੱਜ ਵੀ ਮੇਰਾ ਖਿਆਲ ਹੈ ਕਿ ਸਾਰੇ ਉਹਨਾਂ ਮਨਾਂ ਦੇ ਉੱਤੇ ਉਕਰਿਆ ਹੋਇਆ ਹੈ ਵਿਸ਼ਵ ਪਰਦੇ ਸਿੱਖਾਂ ਨੇ ਉਹਨਾਂ ਦੀ ਸਰਾਨਾ ਕੀਤੀ ਪੰਜਾਬ ਦੀ ਅਗਵਾਈ ਉਹਨਾਂ ਨੇ ਲੰਮਾ ਸਮਾਂ ਸੰਸਦ ਦੇ ਵਿੱਚ ਕੀਤੀ ਹੈ ਦੇਸ਼ ਦੇ ਵੱਡੇ ਆਗੂ ਜਿਹੜੇ ਨੇ ਉਹ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ ਸਾਰੀ ਜ਼ਿੰਦਗੀ ਉਹਨਾਂ ਨੇ ਪੰਥ ਪ੍ਰਸਤੀ ਨੂੰ ਖਾਸ ਕਰਕੇ ਅਕਾਲੀ ਦਰਬ ਨੂੰ ਮਜ਼ਬੂਤ ਕਰਨ ਲਈ ਲਾਈ ਫਾਮੀ ਉਹਨਾਂ ਦੇ ਕਈ ਸੰਧਾਨਕ ਤੌਰ ਤੇ ਬਾਦਲ ਸਾਹਿਬ ਨਾਲ મતભੇਦ ਵੀ ਹੋਏ ਲੇਕਿਨ ਆਪਣੇ મતਭੇਦਾਂ ਨੂੰ ਹਮੇਸ਼ਾ ਉਹਨਾਂ ਨੇ ਉਜਾਗਰ ਰੱਖਿਆ ਕਦੇ ਵੀ ਉਹਨਾਂ ਨੇ ਇਹ ਨਹੀਂ ਕਰਿਆ ਕਿ ਰਾਜਨੀਤੀ ਦੇ ਵਿੱਚ ਕੋਈ ਨਾ ਤਾਂ ਕਿਸੇ ਨੂੰ ਧੋਖਾ ਬੜੀ ਸਾਫ਼ ਸੁਥਰਾ ਉਹਨਾਂ ਦਾ ਅਖਸਰ ਹੈ ਜੇ ਉਹਨਾਂ ਦਾ ਸੰਧਾਨਕ મતਭੇਦ ਵੀ ਹੋਏ ਤਾਂ ਉਹਨਾਂ ਨੇ ਪਾਰਟੀ ਦੇ ਪਲੇਟਫਾਰਮ ਤੇ ਉਸ ਨੂੰ ਉਠਾਇਆ ਹੈ ਬਿਲਕੁਲ ਹੁਣ ਵੇਟ ਕਰ ਰਹੇ ਤੁਸੀਂ ਸ੍ਰੀ ਪਹੁੰਚ ਰਹੇ ਅੰਦਰ ਦਰਸ਼ਕ ਕਰਨੇ ਬਿਲਕੁਲ ਜੀ ਮੈਂ ਸਮਝਦਾ ਕਿ ਕਿ ਮਹਿਬੂਬ ਆਗੂ ਚੱਲਿਆ ਗਿਆ ਇੱਕ ਬਹੁਤ ਵੱਡਾ ਖਲਾ ਜਿਹੜਾ ਹੈ ਸਿੱਖ ਰਣਨੀਤੀ ਦੇ ਵਿੱਚ ਪਿਆ ਅੱਜ ਅਜਿਹੇ ਆਗੂ ਜਿਹੜੇ ਨੇ ਉਹਨਾਂ ਦਾ ਮੈਂ ਕਹਿੰਦਾ ਸੰਭਵ ਹੀ ਨਹੀਂ ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਏ ਨਾ ਤਾਂ ਹੁਣ ਸਾਡੇ ਵਿੱਚ ਉਸ ਤਰ੍ਹਾਂ ਦੀ ਕ੍ਰੈਡਿਬਿਲਟੀ ਰਹੀ ਹੈ ਨਾ ਉਸ ਤਰ੍ਹਾਂ ਦਾ ਸਾਡਾ ਇੱਕ ਦੂਜੇ ਦਾ ਸਤਿਕਾਰ ਰਿਹਾ ਹੁਣ ਤਾਂ ਅਸੀਂ ਮਤਲਬ ਨਾਲ ਸਮੇਂ ਨਾਲ ਜੁੜੇ ਆ ਜੇ ਸਮਾਂ ਉਧਰ ਨੂੰ ਹਵਾ ਦੇ ਜਾਂਦਾ ਉਧਰ ਨੂੰ ਚਲੇ ਜਾਂਦੇ ਆ ਲੇਕਿਨ ਮੈਂ ਸਮਝਦਾ ਕਿ ਮੇਰੇ ਜ਼ਿੰਦਗੀ ਦੇ ਤਕਰੀਬਨ 50 ਸਾਲ ਸਦਾ ਢੀਂਸਾ ਦੇ ਨਾਲ ਮੇਰੀ ਕੋਆਰਡੀਨੇਸ਼ਨ ਰਹੀ ਹੈ ਬੜੀ ਮਿੱਤਰਤਾ ਰਹੀ ਹੈ ਉਹ ਆਪਣੇ ਦਿਲ ਦੀਆਂ ਗੱਲਾਂ ਵੀ ਸਾਡੇ ਨਾਲ ਸਾਂਝੀਆਂ ਕਰਦੇ ਸੀ ਕਈ ਵਾਰ ਅਸੀਂ ਵੀ ਉਹਨਾਂ ਨੂੰ ਕਈ ਕਿਸਮ ਦਾ ਉਹਨਾਂ ਦੇ ਵੀ ਇਹ ਵਿਚਾਰ ਇਦਾਂ ਨਾ ਕਰ ਲੋ ਲੇਕਿਨ ਮੈਂ ਦੇਖਿਆ ਕਿ ਹਮੇਸ਼ਾ ਹੀ ਉਹਨਾਂ ਨੇ ਆਪਣੀ ਜਿਹੜੀ ਕਹੀ ਗੱਲ ਹੈ ਉਤੇ ਪਹਿਰਾ ਦਿੱਤਾ ਅੱਜ ਉਹਨਾਂ ਦੇ ਜਾਣ ਦੇ ਨਾਲ ਇੱਕ ਐਸਾ ਮਹਿਬੂਬ ਆਗੂ ਇੱਕ ਐਸਾ ਜਨਤਕ ਲੀਡਰ ਜੋ ਲੋਕਾਂ ਦੀ ਨਬਜ਼ ਪਛਾਣਦਾ ਸੀ ਪੰਜਾਬ ਦੇ ਦਰਦ ਨੂੰ ਜਾਣਦਾ ਸੀ ਅੱਜ ਉਹ ਸਾਨੂੰ ਛੱਡ ਕੇ ਤੁਰ ਗਿਆ ਉਹਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ ਅਸੀਂ ਤਾਂ ਮੈਂ ਸਮਝਦਾ ਕਿ ਉਹਨਾਂ ਤੋਂ ਬਿਨਾ ਸਾਨੂੰ ਇਦਾਂ ਲੱਗਦਾ ਕਿ ਜ਼ਿੰਦਗੀ 'ਚ ਸਾਡੇ ਬਹੁਤ ਕੁਝ ਖੋਇਆ ਗਿਆ ਅਸੀਂ ਅਨਾਥ ਹੋ ਗਏ ਅੱਜ ਕੱਲਾ ਜ਼ਿਲ੍ਹਾ ਸੰਗਰੂਰ ਨਹੀਂ ਤੁਸੀਂ ਦੇਖੋ ਕਿ ਸਾਰਾ ਪੰਜਾਬ ਔਰ ਦੇਸ਼ ਵਿਦੇਸ਼ ਦੇ ਵਿੱਚੋਂ ਮੇਰਾ ਖਿਆਲ ਹੈ ਕਿ ਢੀਂਸਾ ਸਾਹਿਬ ਦੇ ਜਾਣ ਦਾ ਜਿੰਨਾ ਵੱਡਾ ਲੋਕਾਂ ਨੂੰ ਸਦਮਾ ਪਹੁੰਚਿਆ ਸਾਰੀਆਂ ਭਾਵੇਂ ਕਿਸੇ ਵੀ ਪਾਰਟੀ ਨਾਲ ਹੈ ਤੁਸੀਂ ਦੇਖੋ ਕੱਲ ਉਹਨਾਂ ਦੀ ਦੇਸ਼ ਸੰਗਰੂਰ ਅੱਜ ਸੰਗਰੂਰ ਆ ਰਹੀ ਹੈ ਕੱਲ ਚੰਡੀਗੜ੍ਹ ਹਾਸ਼ਤੇ ਸੀ ਮੈਨੂੰ ਨਹੀਂ ਲੱਗਦਾ ਕਿ ਕਿਸੇ ਪਾਰਟੀ ਦਾ ਕੋਈ ਐਸਾ ਆਗੂ ਹੈ ਜਿਨੇ ਜਾ ਕੇ ਉੱਥੇ ਅਫਸੋਸ ਦਾ ਜ਼ਾਰ ਨਹੀਂ ਕੀਤਾ ਸੋ ਅੱਜ ਜਿਹੜੀ ਸੰਗਤ ਹੈ ਉਹਨਾਂ ਦੀ ਪਾਥਰਪ ਸਰੀਰ ਨੂੰ ਉਡੀਕ ਰਹੀ ਹੈ ਉਹਨਾਂ ਦੇ ਆਉਣ ਤੋਂ ਬਾਅਦ ਉਹਨਾਂ ਦੇ ਸਤਕਾਰ ਵਜੋਂ ਜਿੱਥੇ ਉਹਨਾਂ ਦੇ ਸਨਮਾਨ ਦੇ ਵਿੱਚ ਪੁਸ਼ਪ ਮਾਲਾ ਚੜਾਵਾਂਗੇ ਸ਼ਰਧਾਂਜਲੀ ਅਰਪਿਤ ਕਰਾਂਗੇ ਅਤੇ ਉਹਨਾਂ ਦੀ ਅੱਜ ਦੇਹ ਦਾ ਜਿਹੜਾ ਹੈ ਉਹਨਾਂ ਦੇ ਜੱਦੀ ਪਿੰਡੂਗਾ ਵਾਲ ਸੰਸਕਾਰ ਹੈ ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਲੱਖਾਂ ਜਿਹੜੇ ਪਿਆਰ ਕਰਨ ਵਾਲੇ ਸ਼ਰਧਾਲੂ ਨੇ ਅੱਜ ਉਸ ਜਗ੍ਹਾ ਤੇ ਪਹੁੰਚਣਗੇ ਔਰ ਮੈਂ ਵਾਹਿਗੁਰੂ ਦੇ ਅਰਦਾਸ ਕਰਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਜ਼ਿੰਦਗੀ ਦੱ ਪਾਵੇਂ ਕੋਈ ਆਂਸਰ ਸਾਡੇ ਉਚਾਵੇ ਅਸੀਂ ਆਪਣਾ ਆਪਣੀ ਜੀਵਨ ਜੀਵਨ ਦੇ ਵਿੱਚ ਉਹਨਾਂ ਨੂੰ ਉਤਾਰ ਸਕੀਏ ਤੇ ਲੋਕ ਸੇਵਾ ਦੇ ਵਿੱਚ ਅਸੀਂ ਉਹਨਾਂ ਦੀ ਪੂਰਨੀਆਂ ਤੇ ਚੱਲ ਸਕੀਏ ਇਹ ਸਾਡੀ ਵਾਹਿਗੁਰੂ ਕੀ ਰਜ਼ਾ ਹੈ